ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਜਾਣਾ ਅੱਜ ਰੇਹ ਪਾਉਣ ਖੇੜੀ ਮੋਟਰ ਤੇ। ਹੁਣ ਆਪਾਂ ਵੱਢ ਰਹੇ ਹਾਂ ਆਪਣਾ ਡੰਗਰਾਂ ਵਾਸਤੇ ਗ੍ਰੀਨ ਸੈਲਡ। ਗੱਲ ਦੇਖੋ ਸਾਲਾ ਕਿਆ ਕਰਦਾ ਏ। ਕਿਆ ਕਰਦਾ? ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਚੱਲ ਆ ਜਾ, ਚੱਲ ਚੱਲੀਏ, ਚੱਲ ਚੱਲੀਏ, ਚੱਲ, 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 ਚੱਲ। ਦਾਤ ਵੱਜੂਗਾ, ਦਾਤ, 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 ਦਾਤ ਵੱਜੂਗਾ, ਦਾਤ। ਓਏ ਇੰਨੀ ਮਸਤੀ, ਇੰਨੀ ਮਸਤੀ। ਤੇਰਾ ਵੀ ਬਲੌਗ ਬਣਾ ਦਈਏ, ਹੈਂ? ਬਲੌਗ ਬਣਾ ਦਈਏ। ਇੱਧਰ ਦੇਖੀਂ ਓਏ, ਆ ਦੇਖੀਂ। ਚੱਲ, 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 ਚੱਲ। ਜੈਕ ਵੀ ਕਹਿੰਦੇ ਅੱਜ ਮਸਤ ਹੈ ਪਿਆ, ਬਰਸੀਨ ਦਾ ਆਨੰਦ ਮਾਣ। ਆ ਜਾ ਓਏ। ਉਈ, ਉਈ, ਉਈ। ਆ ਜਾ। ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ, ਪੈਰ ਖਾ ਗਿਆ। ਆ ਜਾ ਉਰੇ, ਉਰੇ ਆ, ਉਰੇ ਇੱਧਰ, ਉਰੇ ਆ ਪਹਿਲਾਂ। ਆ ਦੇਖੀਂ ਓਏ, ਤੇਰੀ ਵੀਡੀਓ ਬਣਦੀ ਐ। ਆ ਦੇਖੀਂ ਓਏ, ਤੇਰੀ ਵੀਡੀਓ, ਉਹ ਤੇਰੀ ਵੀਡੀਓ ਬਣਦੀ ਐ, ਤੇਰੀ ਵੀਡੀਓ। ਆ ਦੇਖੀਂ, ਆ ਜਾ। ਚੱਲ ਛੱਡ ਹੁਣ। ਸਿੰਘਾਂ ਦਾ ਜਹਾਜ਼ ਹੁਣ ਚੱਲੇ ਮੁੰਡੇ ਰੇਹ ਪਾਉਣ। ਲੈ ਕੇ ਪਰਮਾਤਮਾ ਦਾ ਨਾਂ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ। ਕਿਰਪਾ ਕਰੇ ਬਾਈ ਮਹਾਰਾਜ। ਟਾਂਗੇ ਵਾਲਾ। ਹੌਲੀ ਬਾਈ ਹੌਲੀ, ਵਜਨ ਬਹੁਤ ਹੈ ਪਿੱਛੇ। ਖਿੱਚ ਦੇ ਮਾੜਾ ਜਿਹਾ। ਬਸ, ਬਸ। ਮੈਂ ਤਾਂ ਪੀ ਲੈਣੀ। ਮਾਰਦਾ ਨਾਲ ਦੀ ਨਾਲ। ਪੀ ਲੈ ਬਾਈ ਗੱਗੂ ਆ। ਉਹ ਪੀ ਲੈ ਯਾਰ, ਲੌਂਗ ਇਲਾਇਚੀਆਂ ਵਾਲੀ ਆ। ਆਪਣੇ ਗੇਰ ਰਹੇ ਰੇਹ ਅੱਜ ਯੂਰੀਆ ਪਹਿਲਾ। ਵਧੀਆ ਕੰਮ ਚੱਲ ਰਿਹਾ ਪੂਰਾ ਹੈ ਨਾ।
ਇਹ ਐਸਆਈ ਸਾਹਿਬ ਵੀ ਲੱਗੇ ਹੋਏ ਆ ਗੱਭੇ, ਗੱਗੂ ਆ ਜੀ, ਲੰਬੜਦਾਰ ਸਾਹਿਬ ਵੀ। ਮੈਂ ਹੁਣ ਬਾਈ ਟਰੈਕਟਰ ਲੈ ਕੇ ਆਉਣਾ ਮੋਟਰ ਨੂੰ ਇੱਧਰ ਗੇਰਨਾ ਰੇ ਹੋਰ। ਦੇਖੋ ਬਾਈ, ਕਣਕ ਦੀ ਜਰਮੀਨੇਸ਼ਨ ਕਿੰਨੀ ਸੋਹਣੀ ਹੈ, ਬਹੁਤ ਵਧੀਆ ਜੰਮ ਪਿਆ ਕਣਕ ਦਾ। ਸਾਰੀ ਦਾ ਗੁੱਲੀ ਡੰਡਾ ਹੈ ਨਹੀਂ, ਕੋਈ ਆਪਾਂ ਨੇ ਸਪਰੇਅ ਨਹੀਂ ਕਰੀ, ਕੋਈ ਕੁਛ ਨਹੀਂ ਕਰਿਆ। ਦੇਖੋ ਕਿੰਨਾ ਸੋਹਣਾ ਦਾਣਾ ਦਾਣਾ ਕਣਕ ਜੰਮੀ ਹੋਈ। ਚੱਲੇ ਆ ਦੂਏ ਪਾਸੇ, 2 ਕਿੱਲੇ ਆਪਣੇ ਪਰਾਂ ਰਹਿ ਗਏ। ਗੱਗੂ ਬਾਈ ਨੇ ਕਰਿਆ ਟਰੈਕਟਰ ਸਟਾਰਟ ਹੁਣ। ਆਪਣੇ ਕੋਲ ਦੋ ਥੈਲੇ ਰਹਿ ਗਏ ਬਾਈ। ਇੱਧਰ ਆਪਣਾ ਗੰਨਾ ਖੜਾ ਏ, 3 ਕਿੱਲਿਆਂ ਵਾਲੀ ਪੱਟ ਆ ਏ, ਠੀਕ ਹੈ, ਕਿੱਲਾ ਆਪਣਾ ਉਹ ਹੈ। ਉਰੇ ਹਲੇ ਵਾਢਾ ਚੱਲਿਆ ਨਹੀਂ, ਉਰੇ ਚੱਲੂਗਾ 20 ਦਿਨ ਤੱਕ। ਇੱਧਰ ਆਪਣੇ ਐਕਟਿਵਾ ਖੜੀ, ਹੁਣ ਆਪਾਂ ਚੱਲੇ ਆ ਦੂਜੇ ਪਾਸੇ। ਦੇਖੋ ਬਈ, ਕਣਕ ਦਾ ਜੰਮ ਕਿੰਨਾ ਸੋਹਣਾ ਹੈ। ਆਹ ਲਓ ਦੇਖੋ, ਦਾਣਾ ਦਾਣਾ ਕਣਕ ਜੰਮੀ ਹੋਈ ਹੈ। ਲੋ ਜੀ, ਕਹਿੰਦੇ ਆਪਣਾ ਨਿਬੜ ਗਿਆ ਕੰਮ ਕਣਕ ਦਾ, ਰੇਹ ਦਾ ਸੱਚੋਂ। ਆਪਾਂ ਹੁਣ ਕਰਤਾ ਕੰਮ ਆਪਣਾ ਡਨ। ਦੇਖੋ ਬਾਈ, ਕਰਾਈ ਦੀ ਕਣਕ ਕਰਾਈ ਦੀ ਬਈ, ਇਹ ਸਾਲੇ ਗੰਦ ਪਾ ਕੇ ਰੱਖਦੇ, ਚੱਲ ਕੋਈ ਨਾ, ਹੁਣ ਸਾਫ਼ ਕਰਾ ਦਾਂਗੇ। ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਅੱਡੇ ਤੇ ਲੰਗਰ ਵੀ ਚੱਲਦਾ, ਹੁਣ ਛਕਦੇ ਆ ਬ੍ਰੈਡ ਪਕੌੜੇ।
ਜੀ।
ਖਾਓ ਬਾਈ ਚਾਹ, ਬ੍ਰੈਡ ਪਕੌੜੇ, ਨਜ਼ਾਰਾ ਆ ਗਿਆ ਬਾਈ।
ਆਜੋ, ਚਾਹ ਛਕ ਲਓ। ਗਰਮਾ ਗਰਮ ਚਾਹ, ਗਰਮਾ ਗਰਮ ਬ੍ਰੈਡ ਛਕ ਕੇ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਬ੍ਰੈਡ ਛਕ ਕੇ ਜੀ।